ਕਿਉਂ ਓਏ, ਕੀ ਕਰਦਾ ਹੈ?
ਉਸ ਨਹੀਂ ਵਿਹਲਾ ਕਰਨਾ ਕੀ ਦੀ।
ਓਏ ਮਾੜਾ ਜਿਹਾ ਮੇਰੇ ਨਾਲ ਬਲਾਡੇ ਬਾਗ ਚੱਲ ਯਾਰ, ਮੇਰੇ ਵਾਲਾ ਪਿਓ ਕੈਮਰਿਆਂ ਨੂੰ ਕਹੀ ਜਾਂਦਾ ਯਾਰ।
ਕੈਮਰੇ ਕੈਮਰੇ ਤਾਂ ਹੀ ਕਰਨੇ ਲਵਾ ਕੇ ਓਏ?
ਲਵਾਉਣੇ ਹੈਗੇ।
ਕਿੱਥੇ ਲਾਏ ਬਾਗਲ ਚ?
ਨਾਲ ਤਾਂ ਪਸ਼ੂਆਂ ਤੇ ਲਾ ਦਾਂਗੇ ਤੇ ਨਾਲ ਘਰੇ ਲਾ ਦਾਂਗੇ।
ਅੱਛਾ, ਕਿੰਨੇ ਕਿਤੇ ਆ ਜਾਣੇ ਕੈਮਰੇ ਓਏ?
ਉਹਦਾ ਆ ਤਾਂ ਜਿੰਨੇ ਮਰਜ਼ੀ ਜਾਣ, ਪੰਜਾਹ ਅੱਠ ਹਜ਼ਾਰ ਦੇ ਆਉਣੇ ਘੱਟੋ ਘੱਟ।
ਪੰਜਾਹ ਸੱਠ ਹਜ਼ਾਰ ਦੇ?
ਕਿਉਂ ਹੋਰ ਹੁਣ?
ਤੂੰ ਤੇਰਾ ਦਿਮਾਗ ਹੀ ਲੈ ਤੇਰਾ, ਪੰਜਾਹ ਸੱਠ ਹਜ਼ਾਰ ਕੈਮਰੇ ਤੇ ਲਾਏਗਾ?
ਓਏ ਨਾਲ ਤਾਂ ਆਪਾਂ ਉਹ ਤੋਂ ਮੇਵੇ ਤੋਂ ਪਤਾ ਕਰ ਲਾਂਗੇ ਆਪਾਂ।
ਕਰਤਾ ਲਈ ਪਤਾ। ਮੈਂ ਇਹਦਾ ਤੇਰੀ ਇਹ ਗੱਲ ਨਹੀਂ ਸਮਝਿਆ ਵੀ ਇੰਨੇ ਰੁਪਏ ਲਾਏਗਾ ਤੂੰ ਕੈਮਰਿਆਂ ਤੇ, ਫਾਇਦਾ ਕੀ ਹੋਇਆ? ਖੁੰਡ ਪਿਆ ਤੁਹਾਡੇ ਘਰੇ ਕੋਈ?
ਖੁੰਡ ਦਾ ਪਿਆਗਾ।
ਫੇਰ ਬਣ ਗਈ ਗੱਲ, ਉਹੀ ਕੈਮਰਿਆਂ ਤੇ ਰੁਪਏ ਲਾਉਣੇ ਨੇ ਪਤੰਦਰਾ। ਤੂੰ ਮੇਰੀ ਗੱਲ ਸਮ- ਮੇਰੀ ਗੱਲ ਮੰਨ, ਤੂੰ ਆਇਆ ਖੁੰਡ ਚੱਕ, ਮੈਂ ਤੈਨੂੰ ਦੱਸਦਾ, ਕੋਈ ਕੈਮਰਾ ਨਹੀਂ ਰੀਸ ਕਰਦਾ।
ਮੈਨੂੰ ਹਿਸਾਬ ਨਹੀਂ ਆਉਂਦਾ ਵੀ ਖੁੰਡ। ਹਾਂ। ਹੂੰ।
ਹਾਂ, ਖੁੰਡ ਧਰਦੇ ਆਪਾਂ ਉੱਥੇ ਚੱਕ ਕੇ ਆਇਆ ਖੁੰਝੇ 'ਚ ਤੁਹਾਡੇ 'ਚ।
ਨਹੀਂ, ਖੁੰਡ ਨਾਲ ਕੈਮਰਾ ਦਾ ਕੀ?
ਉਹ ਤੂੰ ਮੇਰਾ ਤਰੀਕਾ ਤਾਂ ਦੇਖੀ ਮਹਾ, ਜੇ ਤੂੰ ਦੋ ਦਿਨ ਅਜਮਾ ਕੇ ਦੇਖ ਲੈ, ਜੇ ਤੈਨੂੰ ਨਾ ਫਾਇਦਾ ਲੱਗਿਆ ਤਾਂ ਕੈਮਰੇ ਤੇ ਲਾ ਦੀ ਵੀ ਪੰਜਾਹ ਹਜ਼ਾਰ।
ਅੱਛਾ,
ਤੂੰ ਮੇਰੀ ਸਕੀਮ ਤਾਂ ਮੰਨ, ਆ ਜਾ।
ਚਲ ਆ ਜਾ, ਖੁੰਡ ਦਾ ਖੁੰਡ ਦਾ ਮਚਕਾ। ਉਹ ਐਂ ਕਰ, ਇੱਟ ਓਏ ਇੱਟ ਲਾਈ, ਇੱਟ ਲਾ ਥੱਲੇ।
ਇੱਟ ਲਾਉਣਾ ਮੈਂ ਥੱਲੇ, ਖੜ ਜਾ ਖੜ ਜਾ, ਫੜ ਕੇ ਰੱਖ, ਫੜ ਕੇ ਰੱਖ, ਦੁਬਾਰੇ ਚੱਕ ਇਧਰੋਂ, ਖੜ ਜਾ, ਇੱਟ ਇੱਥੇ ਲਾ ਦਾਂਗੇ।
ਲੈ ਇੱਥੇ ਲਾ ਦੇ ਬਸ।
ਆ ਲੈ, ਲੱਗ ਗਿਆ, ਹੁਣੀ ਦੇਖ ਲਈ ਝੱਟ, ਆ ਜਾ।
ਬਸ ਠੀਕ। ਮੈਨੂੰ ਤਾਂ ਕੋਈ ਲੱਗਦਾ ਨਹੀਂ ਕੋਈ ਭੈਣ ਦਾ ਵੀ ਕਿ ਇਹ ਕੈ- ਇਹ ਕੈਮਰਾ ਕੀ ਕਰੂਗਾ ਇਹ।
ਓਏ ਤੂੰ ਦੇਖੀ ਤਾਂ ਮਹਾ ਤੂੰ, ਇਹਦਾ ਐਚ ਡੀ ਕੈਮਰੇ ਵੀ ਨਹੀਂ ਰੀਸ ਕਰਦੇ, ਹਿੱਕ ਵਿਜ਼ਨ ਵਾਲੇ ਵੀ ਨਹੀਂ ਰੀਸ ਕਰਦੇ, ਤਾਂ ਬੜੇ ਕਾਮਯਾਬ ਕੈਮਰੇ ਨੇ, ਤੂੰ ਦੇਖੀ।
ਚੱਲ ਆ ਜਾ ਫਿਰ।
ਊਂ ਹੀ ਰੁਪਈਏ ਲਾਈ ਜਾਂਦਾ ਸੀ ਪਤੰਦਰਾ, ਤੂੰ ਪਹਿਲਾਂ ਪੁੱਛਣਾ।
ਮੈਨੂੰ ਸਮਝ ਨਹੀਂ ਲੱਗੀ ਤੇਰੀ ਗੱਲ ਵੀ ਯਾਰ, ਤੂੰ ਦਮ ਹੈਗਾ ਤੇਰੀ ਗੱਲ 'ਚ?
ਉਹ ਤੂੰ ਦੇਖੀ ਤਾਂ,
ਖੁੰਡ ਦੇ ਤੂੰ ਕਿਹੜੇ ਕੈਮਰੇ ਲਾਏਂਗਾ ਤੂੰ?
ਤੈਨੂੰ ਇਹਦਾ ਪਤਾ ਨਹੀਂ ਹੈ। ਤੂੰ ਦੋ ਮਿੰਟ ਬੈਠ ਤਾਂ ਜਾਂ ਸਬਰ ਤਾਂ ਕਰ ਲੈ। ਲੈ ਇੱਕ ਤਾਂ ਉਹ ਆ ਗਿਆ ਹਿੱਕ ਵਿਜ਼ਨ ਦਾ, ਬਰਿਆਂ ਵਾਲੇ ਮੇਵੇ ਤੋਂ ਲਿਆ ਕੇ ਲਾਇਆ ਤੀ, ਉਹ ਦੇਖ।
ਅੱਛਾ,
ਆਹ ਤਾਂ ਕਿਸੇ ਨੇ ਵਧੀਆ ਪੁੰਨ ਖੱਟ ਲਿਆ ਓਏ, ਧੁੱਪੇ ਡਾ ਤਾਂ ਜਮਾ ਵਧੀਆ, ਆਹ ਤਾਂ ਕਿਸੇ ਨੇ ਰੰਗ ਲਾਤੇ ਭਾਈ। ਆਹ ਇੱਥੇ ਲਾਏ ਦਮ ਨਾਲੇ, ਆਹ ਧੁੱਪ ਪੈਂਦੀ ਆ ਉਰੇ ਸਿੱਧੀ। ਆਹ ਆਹ ਰੁੜਦਾ ਹਜੇ ਹਨਾ,
ਆਹ ਕੈਮਰੇ ਕਹਿੰਦਾ ਸੀ ਓਏ। ਫਿਰ ਬਰਿਆਂ ਵਾਲਾ ਆ ਗਿਆ ਤੇ ਫਿਰ ਰਾਹੁਲ ਵਾਲਾ ਵੀ ਆ ਗਿਆ ਓਏ। ਬਲਾਡਾ ਯਾਰ।
ਗੱਲ ਪੱਕੀ ਹੈ। ਆਓ ਦੇਖ ਆ ਗਏ ਦੋ ਤਾਂ। ਇਹ ਤਾਂ ਤੂੰ ਦੇਖੀ, ਇਹ ਤਾਂ ਬਾਰਾਂ ਮਹੀਨੇ ਤੀਹ ਦਿਨ ਰੌਣਕ ਲੱਗੀ ਰਿਹਾ ਗੁਰੂ, ਇਹ ਤਾਂ ਬਾਹਲੇ ਹੋ ਜਾ ਕਰਨਗੇ ਇੱਥੇ ਕੈਮਰੇ ਤਾਂ।
ਠੀਕ।
ਹੁਣੀ ਧਰਿਆ ਚੱਲ ਕਿਸੇ ਨੇ, ਚੱਲ ਕੋਈ ਨਹੀਂ। ਆਹ ਤਾਂ ਰੰਗ ਲਾਤੇ। ਹਾ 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 ਹਾ, ਧੁੱਪ ਸਿੱਧੀ ਪੈਂਦੀ ਆ ਜਮਾ। ਪਾਲਾ ਉੱਤਰ ਜੂ, ਚੱਲਦੇ ਆ ਫਿਰ ਨਾਲੇ ਉਰੇ ਤੁਸੀਂ ਆ ਜੂ, ਗੱਲਾਂ ਬਾਤਾਂ ਕਰਦੇ ਆ ਕਿਸੇ ਨਾਲ। ਆ ਮੈਂਬਰਾ ਬਹਿ ਜਾ, ਆ ਜਾ। ਆਹ ਤਾਂ ਕਿਸੇ ਨੇ ਪੁੰਨ ਖੱਟ ਲਿਆ ਉਰੇ, ਧੁੱਪੇ ਡਾ ਤਾਂ ਵਧੀਆ ਤਾਂ।
ਮੈਨੂੰ ਤਾਂ ਐਂ ਲੱਗਦਾ ਵੀ ਤੈਂ ਲਾਇਆ ਹੁੰਦਾ ਜਿਵੇਂ।
ਨਾ ਮੈਂ ਨਹੀਂ ਲਾਇਆ ਇਹਦੇ, ਮੈਂ ਤਾਂ ਦੇਖ ਕੇ ਬਹਿ ਗਿਆ, ਮੈਂ ਕਿਹਾ ਚੱਲ ਉਰੇ ਧੁੱਪ ਲੱਗਦੀ ਐ।
ਉਹ ਦੇਖੋ ਲੱਗ ਗਏ ਉਹਦਾ ਆਪਦੇ ਕੰਮ ਤੇ, ਰਿਕਾਰਡਿੰਗ ਹੋ ਗਈ ਸਟਾਰਟ ਨਹੀਂ ਤਾਂ।
ਹੂੰ।
ਉਹ ਉਰੇ ਤਾਂ ਵਧੀਆ ਐ, ਆਹ ਤਾਂ ਦੇਖ ਨਾਲੇ ਬੀਹੀ ਪੱਕੀ ਹੋ ਗਈ, ਨਾਲੇ ਆਹ ਉਰੇ ਵਧੀਆ ਚੀਹਾ ਲੱਗਦਾ ਉਰੇ ਤਾਂ।
ਬਹੁਤ ਵਧੀਆ ਧੁੱਪ, ਵਧੀਆ ਰੱਬ ਨੇ ਅੱਜ ਮੌਸਮ ਵਧੀਆ ਲਾਇਆ।
ਹਾਂ ਅੱਜ ਤਾਂ ਰੰਗ ਲਾਤੇ। ਹਾਂ ਵਧੀਆ। ਆ ਕਿਹਦੀ ਨਹੀਂ ਜਾਂਦੀ ਆ ਓਏ, ਜਾਣਦਾ ਤੂੰ ਉਹਨੂੰ, ਕਿਹਦੇ ਆਈ ਹੋਈ ਆ ਇਹ?
ਨਾ ਇਹ
ਮੈਂ ਤਾਂ ਦੇਖੀ ਨਹੀਂ, ਪਹਿਲੇ ਦਿਨ ਦੇਖੀ ਅੱਜ ਇਹ ਹੈਂ।
ਦੇਖੀ ਮੈਂ ਵੀ ਪਹਿਲੇ ਦਿਨ ਹੀ ਹੈ।
ਇਹ ਤਾਂ ਮੈਨੂੰ ਲੱਗਦਾ ਪਾਸਿਓਂ ਆਈ ਹੈ ਕਿਸੇ ਦੇ, ਆਪਣੇ ਪਿੰਡ ਦੀ ਤਾਂ ਹੈ ਹੀ ਨਹੀਂ ਨਾ।
ਹਾਂ, ਪਾਸੇ ਆਏ ਨਹੀਂ, ਇੱਥੇ ਆਟੋ ਜੇ ਲੱਗੇ ਹੋਏ ਨੇ, ਉੱਤੇ ਚੜ ਕੇ ਵਗ ਜਾਂਦੀ। ਇਹਦਾ ਇੱਧਰ ਨੇੜੇ ਪਿੰਡ ਹੋਊਗਾ ਇੱਥੋਂ ਜਿਹੜਾ।
ਆਹੀ ਗੱਲ ਹੈ ਇਹ ਤਾਂ, ਅੱਗੇ ਤਾਂ ਕਦੇ ਭਾਈ ਦੇਖੀ ਨਹੀਂ ਆਪਣੇ ਪਿੰਡ ਇਹ।
ਦੇਖੀ ਨਾ ਮੈਂ ਵੀ ਹੁਣ, ਮੈਂ ਤੈਨੂੰ ਦੱਸ ਹੀ ਨਾ ਦਿੰਦਾ ਨਹੀਂ ਵੀ ਫਲਾਨਿਆਂ ਦੀ ਹੈ।
ਹੂੰ ਇੱਕ ਆ ਸ਼ੋਰ ਜਿਹਾ ਦੇਖ ਚਾਕਦਾ ਹੈ ਮੋਟਰਸਾਈਕਲ ਕਦੇ ਕਾਰ, ਜਾਂ ਤਾਂ ਭਾਈ ਇਹ ਮੈਂਬਰਾ ਕਰਦਾ ਕੋਈ ਨਸ਼ੇ ਦਾ ਕੰਮ, ਜਾਂ ਇਹਨੇ ਭਾਈ ਨਾਲ ਲੱਗਦੀ ਕੋਈ ਕਨਾਲ ਵੇਚਤੀ, ਫਿਰ ਆਹੀ ਕੰਮ ਨੇ।
ਦੋਨਾਂ ਚ ਇੱਕ ਗੱਲ ਤਾਂ ਹੈਗੀ ਹੈ, ਕੰਮ ਹੈਗਾ ਹੈ, ਦਾਲ 'ਚ ਕਾਲਾ ਲੱਗਦਾ ਹੈ।
ਇੱਕ ਕੰਮ ਤਾਂ ਹੈਗਾ ਕੋਈ ਐ ਐ ਤਾਂ ਪੈਰ ਨਹੀਂ ਥੱਲੇ ਲਾਉਂਦਾ, ਕਦੇ ਕਾਰ ਤੇ ਕਦੇ ਮੋਟਰਸਾਈਕਲ ਤੇ, ਦੇਖ ਲੈ ਹੈ।
ਅਗਲਾ ਕਹਿੰਦਾ ਦਾਲ 'ਚ ਕਾਲਾ, ਇਹ ਤਾਂ ਸਾਰੀ ਦਾਲ ਹੀ ਕਾਲੀ ਲੱਗਦੀ ਹੈ।
ਆ ਦੇ ਮੈਨੂੰ ਤਾਂ ਲੱਗਦਾ ਸ਼ੱਕ ਹੈ ਇਹ ਚਿੱਟੇ ਕੁ- ਕੁੜਤੇ ਪਜਾਮੇ, ਕਦੇ ਪੈਂਟਾਂ ਜੀਨਾਂ, ਪਤਾ ਨਹੀਂ ਕੀ ਕਹਿੰਦੇ ਹੁੰਦੇ ਨੇ ਇੱਕ ਉਹ ਹੌਂਡੀ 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 ਹੁੰਡੀ ਜੀ।
ਕਦੇ ਟੋਪੀ ਟੋਪੀ ਲੈ ਲੂ ਕਦੇ, ਹਾਂ, ਟੋਪੀ ਲੈ ਲੈਂਦਾ ਕਦੇ ਕਦੇ।
ਹਾਂ, ਉਹ ਹੌਂਡੀ ਜੀ ਪਤਾ ਨਹੀਂ ਕੀ ਕੋਟੀ ਜੀ ਕਹਿੰਦੇ, ਹੌਂਡੀ ਲੈ ਲਈ ਕਹਿੰਦਾ। ਹਾਂ,
ਇਹ ਰੰਗ ਬਦਲਦੀ ਰਹਿੰਦਾ ਹੈ।
ਕਰਿਆ ਇਹਨੇ ਕੁਛ।
ਇਹ ਟਿਕ ਪੰਜ ਕਰਦੇ ਨੇ, ਕਿਸੇ ਤਾਂ ਹੁੰਦਾ ਹੀ ਰਹਿੰਦਾ ਗਾ।
ਹਾਂ, ਔਕੜ ਔਕੜ ਬੌਕੜ ਕਰੀ ਹੈ ਕੋਈ ਇਹਨੇ।
ਕਰੇ ਨਾਲੇ ਫਿਰ ਉਹ ਐਂ ਚਾਰ ਚਫੇਰਾ ਨਾਲ ਤਾਂ ਦੀਂਦਾ ਵਧੀਆ ਉਰੇ ਨਾਲੇ ਸੇਕ ਲੱਗਦਾ, ਧੁੱਪ ਵਧੀਆ ਲੱਗਦੀ।
ਹਾਂ, ਲੱਗਦਾ ਮੈਨੂੰ ਢੰਗ। ਹਾਂ, ਔਰ ਇਹ ਵਧੀਆ ਲੈ, ਹੋਰ ਨਾਲੇ ਚੀ ਹੈ। ਉਹ ਇੱਕ ਤਾਂ ਸੱਚ ਮੈਂ ਬੜਾ ਗੱਲ ਨਹੀਂ ਹੋਰ ਸੁਣੀ ਓਏ, ਕਹਿੰਦੇ ਉਹ ਤਾਂ ਸੁਣੀ ਹੋਣੀ, ਚੱਲ ਨਾ ਉਹ ਤਾਂ ਕਾਹਨੂੰ ਲੈਣਾ, ਉਹਨਾਂ ਦੀ ਨੂੰਹ ਭੱਜ ਗਈ ਕਹਿੰਦੇ ਯਾਰ।
ਹਾਂ,
ਸੁਣੀ ਨੀ ਗੱਲ ਤਾਂ?
ਉਹ ਤਾਂ ਕਹਿੰਦੇ ਤਲਾਕ ਤਲੂਕ ਵੀ ਹੋ ਗਿਆ, ਤਲਾਕ ਵੀ ਹੋ ਗਿਆ ਤਾਂ।
ਤਲਾਕ ਵੀ ਹੋ ਗਿਆ? ਅੱਛਾ, ਕਿਵੇਂ?
ਉਹ ਤਾਂ ਗਾਹਾਂ ਕਿਸੇ ਨਾਲ ਕਹਿੰਦੇ ਕਾਗਜ਼ ਹੀ ਭਰਾ ਲਏ।
ਅੱਛਾ, ਐ ਵੀ ਕਾਗਜ਼ ਵੀ ਭਰਨ ਲੱਗ ਗਏ ਹੁਣ?
ਹਾਂ, ਕਾਗਜ਼ ਭਰ ਲੈਂਦੇ ਨੇ। ਇਹ ਤਾਂ ਸ- ਸਹਿਮਤੀ ਚਾਹੀਦੀ ਅੱਜ ਕੱਲ੍ਹ, ਪੈਸਿਆਂ ਨਾਲ ਕੀ ਨਹੀਂ ਬਣਦਾ।
ਅੱਛਾ, ਭੈਣ ਚੋਦਾ ਨਵਾਂ ਜ਼ਮਾਨਾ ਆ ਗਿਆ, ਕਹਿੰਦੇ ਕਾਗਜ਼ ਹੀ ਭਰਨ ਲੱਗ ਗਏ।
ਇਹ ਤਾਂ ਐਂ ਵੀ ਆਪਾਂ ਨੇ ਟੁੱਟਣੇ ਸੀਗੇ।
ਅੱਛਾ ਜੀ, ਇਹ ਤਾਂ ਭਾਈ ਹੁਣ ਤਾਂ ਕਲਯੁਗ ਦਾ ਪਹਿਰਾ ਹੈ ਮੈਂਬਰਾ।
ਹਾਂ, ਇਹੀ ਗੱਲ ਹੈ ਤਾਂ ਕਰਕੇ।
ਹਾਂ, ਬਹੁਤ ਭਾਈ ਕਲਯੁਗ ਮਾੜਾ ਆ ਗਿਆ, ਦੇਖ ਲੈ ਹੈਂ।
ਹਾਂ, ਮੈਂ ਤਾਂ ਸੁਣਿਆ ਹੈਗਾ, ਦੇਖਿਆ ਤਾਂ ਨਹੀਂ।
ਹੂੰ, ਚੱਲ ਆਪਾਂ ਨੇ ਤਾਂ ਲੈਣਾ ਤਾਂ ਕੀ ਹੈ, ਊਂ ਤਾਂ ਗੱਲ ਛਿੜ ਗਈ। ਹਾਂ, ਆਪਾਂ ਨੇ ਤਾਂ ਲੈਣਾ ਕੀ ਹੈ ਕਿਸੇ ਦੀ ਕਬੀਲਦਾਰੀ ਤੋਂ ਆਪਾਂ।
ਇਹਨਾਂ 'ਚ ਤਾਂ ਹੋਰ ਵੀ ਹੈ ਸਾਰੇ, ਇਹਨੇ ਤਾਂ ਉਹ ਮੋਸ਼ਨ ਵੀ ਕਰਦੇ ਨੇ ਇਹ, ਜਿੱਧਰੋਂ ਚੀਜ਼ ਆ ਗਈ ਉੱਧਰ ਹੀ ਐ ਭਵਾਉਂਦੇ ਨੇ ਮੂੰਹ ਐ ਉੱਤੇ ਥੱਲੇ ਸਾਰੇ ਪਾਸੇ, ਕੱਲੀ ਕੱਲੀ ਚੀਜ਼ ਦੀ ਖਬਰ ਰੱਖਣਗੇ ਦੇਖੀ।
ਅੱਛਾ ਜੀ। ਹੈ ਓਏ, ਫਿਰ ਮੇਰਾ ਪਿਓ ਨੂੰ ਮੈਂ ਦੇ ਦਾਂ ਜਵਾਬ ਫਿਰ ਮੈਂ ਹੁਣ ਮੈਂ ਕੈਮਰਿਆਂ ਨੂੰ
ਹਾਂ, ਦੇ ਦੇ ਜਵਾਬ। ਉਹਦਾ ਆਪ ਹੀ ਕੈਮਰਾ, ਤੂੰ ਉਹਨੂੰ ਕਹਦੇ ਤੂੰ ਵੀ ਬਹਿ ਜਾ ਕਰਾ ਕੇ ਇੱਥੇ ਤੜਕੀ, ਕਹਦੇ ਨਾਲੇ ਉਹਨੂੰ ਦੇਖ ਕੇ ਦੋ ਚਾਰ ਹੋਰ ਬਹਿ ਜਾ ਕਰਨਗੇ। ਇਹਦਾ ਤੈਨੂੰ
ਫਿਰ ਭੈਣ ਦਾ ਇਹਦਾ ਇਹਦਾ ਪਰ ਸਾ- ਇੱਕ ਤਾਂ ਫਿਰ ਸਾਡੇ ਘਰੇ ਵੀ ਪਿਆ ਸੀਗਾ।
ਤੈਨੂੰ ਦੱਸੀ ਤਾਂ ਇੰਨਾ ਯਾਰ, ਇਹਦਾ ਇਹਦਾ ਬਾਰੀ ਨਾਲ ਬੈਠੀ ਜਾਂਦੇ ਨੇ, ਇਹਨਾਂ ਦਾ ਕਿਹੜਾ ਕੋਈ ਐਂਗਾ ਖਾਲੀ ਨਹੀਂ ਇਹਦਾ ਖੁੰਡ ਇਹ।
ਠੀਕ ਹੈ,
ਇਹਦਾ ਦੋ ਆ ਗਏ, ਦੋ ਬਾਕੇ, ਕਦੇ ਕਦੇ ਤਾਂ ਅੱਠ ਅੱਠ ਕੈਮਰੇ ਇਕੱਠੇ ਹੋ ਜਾਂਦੇ ਨੇ ਉਰੇ। ਇਹਦਾ ਦੇਖੀ ਤਾਂ ਇਹਦਾ ਬੜੀ ਘੈਂਟ ਚੀਜ਼ ਹੈ ਇਹਦਾ, ਨਾਲੇ ਸਦਾ ਬਹਾਰ ਨੇ ਯਾਰ, ਬਾਰਾਂ ਮਹੀਨੇ ਤੀਹ ਦਿਨ, ਐ ਨਹੀਂ ਹੈਗਾ ਵਿੱਚ ਦੀ ਮਿਸ ਵੱਜ ਜੂ ਕਦੇ।
ਠੀਕ ਹੈ, ਚਲ। ਹੂੰ, ਠੀਕ ਹੈ।
ਇਹਦਾ ਤੜਕੀ ਪੀਲੀ ਚਾਹ ਸੱਤ ਵਜੇ ਦੇ ਨਾਲ ਇੱਥੇ ਹਾਜ਼ਰ।